ਵਾਰਿਸ ਪੰਜਾਬ ਜਥੇਬੰਦੀ ਨੇ ਅਮਨਦੀਪ ਕੌਰ, ਜੋ ਤੁਹਾਡੀ ਧਰਮ ਪਤਨੀ ਹੈ, ਉਸ ਨੂੰ ਗਾਇਬ ਕੀਤਾ, ਕਿਡਨੈਪ ਕੀਤਾ। ਵਜ੍ਹਾ ਕੀ ਲੱਗਦੀ ਹੈ ਤੁਹਾਨੂੰ?
ਉਹਦੇ ਵਿੱਚ ਉਹਨੇ ਸਪਸ਼ਟ ਦੱਸਿਆ ਵੀ ਮੇਰੇ ਕੋਲ ਰਜਿੰਦਰ ਚਮਕੌਰੇ ਦਾ ਬਹੁਤ ਕੁਝ ਪਿਆ। ਇਹ ਵੀ ਇੱਕ ਕਾਰਨ ਹੋ ਸਕਦਾ, ਕਿਉਂਕਿ ਧਮਕੀਆਂ ਵਗੈਰਾ ਇਹਨੂੰ ਵੀ ਬਹੁਤ ਆਉਂਦੀਆਂ ਹੁੰਦੀਆਂ। 5:30 6 ਵਜੇ ਮੈਂ ਇੱਕ 181 ਤੇ ਕਾਲ ਕਰਕੇ ਨਾ ਐਪਲੀਕੇਸ਼ਨ ਦਿੰਦਾ ਵੀ ਮੇਰੀ ਵਾਈਫ ਇਦਾਂ ਮਤਲਬ ਮਿਲ ਨਹੀਂ ਰਹੀ, ਮਿਸਿੰਗ ਆ। ਉਹ ਰਾਤ ਨੂੰ ਮੇਰੇ ਨਾਲ ਸੰਪਰਕ ਕਰਦੇ ਆ ਵੀ ਕੀ ਗੱਲ ਹੋਈ। ਮੈਂ ਕਿਹਾ ਜੀ ਗੱਲ ਤੇ ਸਾਡੇ ਕੋਈ ਝਗੜਾ ਨਹੀਂ ਹੋਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈ ਨਾ। ਮੈਨੂੰ ਕਿਹਾ ਸੀ ਨੇ ਇੱਕ ਦਿਨ ਪਹਿਲਾਂ ਵੀ ਰਜਿੰਦਰ ਚਮਕੌਰੇ ਮੈਨੂੰ ਗਲਤ ਬੋਲਦੇ ਆ, ਮੈਂ ਉਹਨਾਂ ਦੇ ਥੱਪੜ ਫੇਰਨੇ ਆ ਲਾਈਵ ਹੋ ਕੇ। ਮੈਂ ਪੁਲਿਸ ਨੂੰ ਸਾਰੇ ਸਬੂਤ ਦਿੱਤੇ ਆ।
ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹਨਾਂ ਦੀ ਐਂਟਰੀ ਇਸ ਕੇਸ ਦੇ ਵਿੱਚ ਕਿਵੇਂ ਹੁੰਦੀ ਹੈ?
ਆ ਮੈਂ ਤੁਹਾਨੂੰ ਜਿੱਦਣ ਅਮਨਦੀਪ ਕੌਰ ਗਾਇਬ ਹੁੰਦੀ ਹੈ ਨਾ, ਲਾਪਤਾ ਹੁੰਦੀ ਆ, ਤੇ ਉਸ ਤੋਂ ਬਾਅਦ ਚ ਮੈਨੂੰ ਰਾਤ ਨੂੰ ਇੱਕ ਕਾਲ ਆਉਂਦੀ, ਉਹ ਆਪਣੇ ਆਪ ਨੂੰ ਰਾਓ ਸਾਹਿਬ ਦੱਸਦਾ। ਪਹਿਲਾਂ ਮੇਰੇ ਨਾਲ 2 ਮਿੰਟ ਗੱਲ ਕਰਦਾ ਉਹ, ਮੈਂ ਰਿਕਾਰਡਿੰਗ ਨਹੀਂ ਕਰ ਪਾਉਂਦਾ, ਮੈਂ 17 ਸੈਕਿੰਡ ਦੀ ਤੁਹਾਨੂੰ ਸੁਣਾ ਦਿੰਦਾ। ਆ ਦੇਖੋ,
ਅੱਛਾ।
ਜਦੋਂ ਬੰਦਾ ਇਹਨੇ ਸ਼ਰੇਆਮ ਬਘੇਲ ਸਿੰਘ ਨੂੰ ਗਾਲਾਂ ਕੱਢੀਆਂ ਸੀਗੀਆਂ, ਬਘੇਲ ਸਿੰਘ ਨੂੰ ਦੇ ਇਕੱਠੇ ਚਿੱਠੇ ਇਹਨੇ ਖੋਲੇ ਸੀ, ਬਘੇਲ ਸਿੰਘ ਹੁਣੀ ਇਹਨਾਂ ਨੂੰ ਜਿਹੜਾ ਚਾਚਾ ਬਘੇਲਾ ਜਿਹਨੂੰ ਕਹਿ ਦਿੰਦੇ ਆ ਇੰਜਣ ਮਹਿਕਮੇ ਵਾਲੇ, ਉਹ ਇਹਨੂੰ ਟਰੋਲ ਕਰਦੇ ਸੀ। ਤੇ ਉਹ ਤੋਂ ਮੈਨੂੰ ਲੱਗਾ ਵੀ ਕੋਈ ਨਾ ਕੋਈ ਗੜਬੜ ਹੈ।
ਕਿ ਕੋਈ ਮੁੰਡੇ ਵਾਲਾ ਚੱਕਰ ਸੀਗਾ, ਉਹਦੇ ਚੱਕਰ 'ਚ ਤੁਹਾਨੂੰ ਛੱਡ ਕੇ ਭੱਜੀਏ, ਫਿਰ ਕੀ ਕਰੋਗੇ? Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਿਵੇਕ ਰਾਜ। ਬੀਤੇ ਕੁਝ ਸਮੇਂ ਪਹਿਲਾਂ ਚਮਕੌਰ ਸਾਹਿਬ ਤੋਂ ਇੱਕ ਬੀਬੀ ਅਮਨਦੀਪ ਕੌਰ ਲਾਪਤਾ ਹੋ ਜਾਂਦੀ ਹੈ ਤੇ ਸਿੱਧੇ ਤੌਰ ਤੇ ਉਹਨਾਂ ਦੇ ਪਤੀ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਨੇ ਕਿ ਉਸ ਨੂੰ ਲਾਪਤਾ ਕਰਨ ਦੇ ਪਿੱਛੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦਾ ਹੱਥ ਹੈ, ਕਿਉਂਕਿ ਉਸ ਦੇ ਕੋਲ ਬਹੁਤ ਸਾਰੇ ਸਬੂਤ ਸੀਗੇ ਜੋ ਵਾਰਿਸ ਪੰਜਾਬ ਦੇ ਜਿਹੜੇ ਕਈ ਮੈਂਬਰ ਨੇ ਅਤੇ ਅੰਮ੍ਰਿਤਪਾਲ ਨੂੰ ਕਿਤੇ ਨਾ ਕਿਤੇ ਨੰਗਾ ਕਰ ਸਕਦੇ ਨੇ, ਉਸ ਦੀ ਪਾਰਟੀ ਦੇ ਲਈ ਕਿਤੇ ਨਾ ਕਿਤੇ ਖਤਰਨਾਕ ਹੋ ਸਕਦਾ ਹੈ। ਤਾਂ ਉਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਥਾਣੇ ਦੇ ਵਿੱਚ ਰਿਪੋਰਟ ਵੀ ਲਿਖਾਈ ਗਈ, ਪਰ ਹੁਣ ਤੱਕ ਉਸ ਕੇਸ ਦਾ ਕੁਝ ਪਤਾ ਨਹੀਂ ਚੱਲ ਸਕਿਆ ਕੀ ਅਮਨਦੀਪ ਕੌਰ ਆਪਣੀ ਮਰਜ਼ੀ ਦੇ ਨਾਲ ਘਰੋਂ ਨਿਕਲ ਕੇ ਗਈ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਹੈ, ਜਾਂ ਫਿਰ ਅਮਨਦੀਪ ਕੌਰ ਨੂੰ ਕਿਡਨੈਪ ਕੀਤਾ ਗਿਆ, ਜਾਂ ਫਿਰ ਅਮਨਦੀਪ ਕੌਰ ਜਿਹੜੀ ਹੈ ਦੁਬਾਰਾ ਜਾ ਕੇ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਜਿਹੜੀ ਹੈ ਵਾਰਿਸ ਪੰਜਾਬ ਦੇ ਨਾਲ ਜੁੜ ਚੁੱਕੀ ਹੈ। ਇਸ ਮਾਮਲੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਸਮੇਂ ਉਹਨਾਂ ਦੇ ਪਤੀ ਤਰਨਾ ਦਲ ਤੋਂ ਜਥੇਦਾਰ ਬਾਬਾ ਕੁਲਜੀਤ ਸਿੰਘ ਜੀ ਮੌਜੂਦ ਨੇ। ਬਾਬਾ ਜੀ, ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਉਹ ਮਾਮਲਾ ਕੀ ਸੀਗਾ, ਕਿਹੜਾ ਉਹ ਦਿਨ ਸੀਗਾ ਜਿੱਦਣ ਪਹਿਲੇ ਦਿਨ ਤੁਹਾਡੀ ਪਤਨੀ ਜੋ ਕਿ ਅਮਨਦੀਪ ਕੌਰ ਹੈ ਘਰੋਂ ਚਲੇ ਗਈ ਸੀ ਤੇ ਕੀ ਕਹਿ ਕੇ ਗਈ ਸੀ?
ਦੇਖੋ ਜੀ, 19 ਤਰੀਕ ਦੀ ਗੱਲ ਆ, 19 ਦਸੰਬਰ ਦੀ। ਮੇਰੀ ਮੋਹਾਲੀ ਕੋਰਟ ਦੇ ਵਿੱਚ ਇੱਕ 43 ਵਾਲੀ ਕੋਰਟ ਦੇ ਵਿੱਚ ਮੇਰੀ ਇੱਕ ਤਰੀਕ ਪੈ ਰਹੀ ਆ।
ਮੈਂ ਸਵੇਰ ਨੂੰ ਕੋਈ 8:30 ਵਜੇ ਉੱਥੋਂ ਘਰੋਂ ਨਿਕਲਿਆ ਤੇ ਬੜਾ ਹੱਸਦੇ ਖੇਡਦੇ ਮੈਂ ਨਿਕਲਿਆ। ਤੇ ਰਾਤ 18 ਤਰੀਕ ਨੂੰ ਮੇਰੀ ਤਰੀਕ ਸੀਗੀ ਆਪਣੇ ਹੁਸ਼ਿਆਰਪੁਰ ਕੋਰਟ ਦੇ ਵਿੱਚ, ਮੈਂ ਨਹੀਂ ਜਾਂਦਾ ਤੇ ਉਦੋਂ ਪੀਜੇ ਵਗੈਰਾ ਬਣਾਉਂਦੀ ਆ, ਬੜੇ ਹੱਸਦੇ ਖੇਡਦੇ ਰਾਤ ਨੂੰ ਬੜਾ ਮੇਰੇ ਨਾਲ ਹੱਸਣ ਡਈ ਆ, ਪੁੱਛਣ ਡਈ ਤੁਹਾਡੀ ਉਮਰ ਕਿੰਨੀ ਆ, ਜੇ ਆ ਵੋ ਆ, ਹਨਾ। ਤੇ ਸਵੇਰ ਨੂੰ ਮਤਲਬ ਕਿ ਮੈਂ ਉਹਨੂੰ ਕਹਿੰਦਾ ਵੀ ਆ ਵੀ ਮੈਂ ਤਰੀਕੇ ਨਾ ਜਾਵਾਂ, ਠੰਡ ਬਹੁਤ ਆ। ਮੈਨੂੰ ਕਹਿੰਦੀ ਨਾ ਜਾਓ, ਕੋਈ ਚੱਕਰ ਨਹੀਂ। ਵੈਸੇ ਕੋਈ ਨਾਰਮਲ ਇਦਾਂ ਦੀ ਕੋਈ ਮਨ 'ਚ ਲੱਗਾ ਨਹੀਂ ਉਹਦੇ ਗੁੱਸਾ ਆ ਜਾਂ ਕੋਈ ਇਦਾਂ ਦੀ ਕੋਈ ਗੱਲ ਨਹੀਂ, ਮਤਲਬ ਸ਼ੋਅ ਨਹੀਂ ਹੋਈ ਜਾਂ ਕੋਈ ਵੀ ਜਾ ਸਕਦੀ ਜੇ ਕਿੱਦਾਂ। 18 ਤਰੀਕ ਨੂੰ ਇੱਕ ਪਾਰਸਲ ਆਉਂਦਾ, ਮੈਨੂੰ ਉਹ ਦੱਸਦੀ ਆ ਖੁਦ ਵੀ ਇਹ ਪਾਰਸਲ ਆ ਮੋਹਾਲੀ ਸਿੱਖਿਆ ਬੋਰਡ 'ਚ ਕੋਈ ਮੇਰੀ ਸਹੇਲੀ ਬਣੀ ਆ, ਮੈਨੂੰ ਜਾਣਦੀ ਆ, ਵੀ ਉਹ ਫਤਿਹਗੜ੍ਹ ਸਾਹਿਬ ਉਹਨਾਂ ਨੇ ਲੰਗਰ 'ਚ ਆਉਣਾ ਆ ਤੇ ਮੈਂ ਉੱਥੇ ਦੇਣਾ ਉਹਨਾਂ ਨੂੰ ਇਹ। ਤੇ ਮੈਂ ਕਿਹਾ ਵੀ ਠੀਕ ਆ, 18 ਤਰੀਕ ਨੂੰ ਪਾਰਸਲ ਆਉਂਦਾ ਕੱਪੜੇ ਦਾ। ਤੇ 19 ਤਰੀਕ ਨੂੰ ਮੈਂ ਜਦੋਂ ਕੋਰਟ 'ਚ ਪਹੁੰਚ ਜਾਂਦਾ, 10 ਵਜੇ ਮੈਂ ਮੈਸੇਜ ਕਰਦਾ ਵੀ ਮੈਂ ਪਹੁੰਚ ਗਿਆ ਆ, ਪੁੱਜ ਗਿਆ ਆ, ਮੈਸੇਜ ਸੀਨ ਕੀਤਾ ਜਾਂਦਾ। ਉਸ ਤੋਂ ਬਾਅਦ 'ਚ ਮੈਂ ਰਿਕਾਰਡਿੰਗ ਪਾਉਣਾ ਵੀ ਜੇ ਮਤਲਬ ਧੁੱਪ ਨਿਕਲੀ ਆ ਤੇ ਕੁੱਤੇ ਬਾਹਰ ਬੰਨ੍ਹ ਆਇਓ, ਹਨਾ, ਡੌਗੀ ਉਹਨੇ ਰੱਖਿਆ ਫਰੂਟੀ ਤੇ ਤਿੱਤਰੀ ਉਹਦਾ ਨਾਂ ਰੱਖਿਆ ਉਹਨੇ ਲਾਡ ਨਾਲ, ਇੱਕ ਪੈਰਟ ਰੱਖਿਆ ਸੀ ਉਹਨੇ। ਤੇ ਉਹਦਾ ਰਿਕਾਰਡਿੰਗ ਡਿਲੀਵਰ ਨਹੀਂ ਹੁੰਦੀ। ਮੈਂ ਅੱਧਾ ਪੌਣਾ ਘੰਟਾ ਵੇਟ ਕਰਦਾ, ਮੈਂ ਕਿਹਾ ਸ਼ਾਇਦ ਨੈੱਟ ਚਲੇ ਗਿਆ ਹੋਊਗਾ, ਬੱਤੀ ਸਾਡੇ ਘਰੇ ਲੱਗਾ ਨਹੀਂ, ਇਨਵਰਟਰ ਨਹੀਂ ਲੱਗਾ, ਮੈਂ ਕਿਹਾ ਸ਼ਾਇਦ ਮਤਲਬ ਲਾਈਟ ਚਲੇ ਗਈ ਹੋਊਗੀ। ਮੈਂ ਅੱਧੇ ਪੌਣੇ ਘੰਟੇ ਬਾਅਦ ਫਿਰ ਮੈਸੇਜ ਕਰਦਾ, ਮੈਸੇਜ ਡਿਲੀਵਰ ਨਹੀਂ ਹੁੰਦਾ। ਮੈਂ ਜਿਹੜੀ ਮੇਰੀ ਵੱਡੀ ਪਤਨੀ ਮਨਿੰਦਰ ਕੌਰ, ਇਹ ਮਤਲਬ ਘਰੇ ਹੁੰਦੀ ਆ, ਮੈਂ ਉਹਨੂੰ ਫੋਨ ਕਰਦਾ, ਉਹ ਕਹਿੰਦੀ ਵੀ ਮੈਂ ਲਾਈਟ ਤਾਂ ਨਹੀਂ ਗਈ? ਕਹਿੰਦੀ ਨਹੀਂ। ਮੈਂ ਕਿਹਾ ਵੀ ਅਮਨ ਕਿੱਥੇ ਆ? ਕਹਿੰਦੀ ਅਮਨ ਕੱਪੜੇ ਦੇਣ ਗਈ ਆ। ਮੈਂ ਕਿਹਾ ਅੱਛਾ। ਕਹਿੰਦੀ ਪਿੰਡੇ ਹੀ ਕੱਪੜੇ ਦੇਣ ਗਈ, ਤੁਹਾਨੂੰ ਦੱਸਿਆ ਤਾਂ ਸੀ ਸਵੇਰੇ ਉਹਨੇ। ਮੈਂ ਕਿਹਾ ਅੱਛਾ। ਮੈਂ ਕਿਹਾ ਉਹਨੂੰ ਪੁੱਛੀ ਵੀ ਮੈਂ ਤਰੀਕ ਤੇ ਮੇਰੀ 223ਵਾਂ ਨੰਬਰ ਆ, ਇੱਦਾਂ ਮੇਰੇ ਕੋਲ ਚੈਟ ਪਈ ਆ, ਵੀ ਮੈਂ ਉਹਦੇ ਲਈ ਕੀ ਲੈ ਕੇ ਆਵਾਂ ਖਾਣ ਨੂੰ, ਮੈਨੂੰ ਸ਼ਾਹ ਜੀ ਵਾਲਿਆਂ ਦਾ ਫੂਡ ਬਹੁਤ ਪਸੰਦ ਆ। ਕਹਿੰਦੀ ਬਾਬੇ ਆਉਂਦੀ ਆ ਤਾਂ ਮੈਂ ਦੱਸ ਦਿੰਦੀ ਆ। ਜਦੋਂ ਮੈਂ ਅੱਧਾ ਪੌਣਾ ਘੰਟਾ ਵੇਟ ਕਰਦਾ, ਮੈਂ ਫਿਰ ਮੁੜ ਕੇ ਕਾਲ ਲਾਉਣਾ, ਕਾਲ ਨਹੀਂ ਲੱਗਦੀ, ਫੋਨ ਲਾਉਣਾ ਸਿੱਧਾ ਸਵਿਚ ਆਫ। ਜਦੋਂ ਘੰਟਾ ਕੁ ਮੈਂ ਵੇਟ ਕਰਦਾ ਵੀ ਮੈਨੂੰ ਥੋੜ੍ਹਾ ਜਿਹਾ ਅਜੀਬ ਜਿਹਾ ਮਹਿਸੂਸ ਹੁੰਦਾ ਵੀ ਯਾਰ ਇੱਦਾਂ ਹੋ ਨਹੀਂ ਸਕਦੀ ਵੀ ਫੋਨ ਬੰਦ ਕਰਨ ਵਾਲੀ ਉਹ ਹੈ ਨਹੀਂ, ਵੀ ਇੱਕ ਤੇ ਉਹਦੀ ਸਿਹਤ ਖਰਾਬ ਆ। ਮੈਨੂੰ ਰਾਤੀ ਕਹਿਣ ਡਈ ਸੀ ਵੀ ਮੈਨੂੰ ਬਾਰ-ਬਾਰ ਲੈਟਰਿੰਗਾਂ ਲੱਗੀਆਂ, ਮੈਂ ਉਹ ਮੈਡੀਸਨ ਵਗੈਰਾ ਲੈਣ ਨਾ ਚਲੀ ਗਈ, ਕਿਉਂਕਿ ਅੱਗੇ ਚਲੇ ਜਾਂਦੀ, ਇੱਥੇ ਹਸਪੀਟਲ ਦਾਖਲ ਹੋ ਜਾਂਦੀ ਸੀ ਆਪੇ ਹੀ ਆਣ ਕੇ ਵੀ ਉਹਨੂੰ, ਹਨਾ। ਵੀ ਜਦੋਂ 12:30 ਵਜੇ ਹੁੰਦੇ ਆ ਤਾਂ ਮੈਂ ਉੱਥੋਂ ਗੱਡੀ ਚੱਕਦਾ ਤੇ ਮੈਂ ਪਿੰਡ ਪਹੁੰਚ ਜਾਂਦਾ। ਪਿੰਡ ਪਹੁੰਚ ਕੇ ਮੈਂ ਪਹਿਲਾਂ ਵੇਖਦਾ ਵੀ ਸਾਰਾ ਕੁਝ ਉੱਦਾਂ ਹੀ ਆ, ਅਲਮਾਰੀ ਨੂੰ ਲੋਕ ਲੱਗਾ, ਕਿਉਂਕਿ ਚਾਬੀਆਂ ਉਹਦੇ ਕੋਲ ਰਹਿੰਦੀਆਂ, ਅਲਮਾਰੀ ਨੂੰ ਲੋਕ ਲੱਗਾ ਤੇ ਅੱਜ ਵੀ ਲੋਕ ਹੀ ਲੱਗਾ ਆ ਉਹ। ਤੇ ਚਾਰਜਰ ਵਗੈਰਾ ਦੇਖਦਾ ਮੈਂ, ਸਾਰਾ ਕੁਝ ਉੱਥੇ ਹੀ ਪਿਆ। ਮੈਂ ਮਤਲਬ ਫੋਨ ਲਾਉਣਾ ਆਸੇ-ਪਾਸੇ ਸ਼ੁਰੂ ਕਰਦਾ। ਇਹਦੀ ਭੈਣ ਆ ਸੁਖਦੀਪ ਕੌਰ, ਇੱਥੇ ਮੈਂ ਹਸਪੀਟਲ ਜੌਬ ਕਰਦੀ, ਮੈਂ ਉਹਨੂੰ ਫੋਨ ਕਰਦਾ, ਕਹਿੰਦੀ ਨਹੀਂ ਮੈਨੂੰ ਨਹੀਂ ਆਇਆ। ਮੈਂ ਕਿਹਾ ਅੱਛਾ। ਮੈਂ ਆਸੇ-ਪਾਸੇ ਫੋਨ ਲਾਉਣਾ ਸ਼ੁਰੂ ਕਰਦਾ, 1:30 ਵੱਜ ਜਾਂਦਾ, 2 ਵੱਜ ਜਾਂਦੇ, 3 ਵੱਜ ਜਾਂਦੇ, ਵੇਟ ਕਰਦੇ ਆ। ਮੈਂ ਚਮਕੌਰ ਸਾਹਿਬ 3 ਵਜੇ ਵੇਖਣ ਜਾਂਦਾ ਵੀ ਸ਼ਾਇਦ ਉੱਥੇ ਰੀਲਾਂ ਵਗੈਰਾ ਲੈਣ ਚਲੇ ਜਾਂਦੀ। ਫਿਰ ਮੈਂ ਪਿੰਡੋਂ ਆਸੇ-ਪਾਸੇ ਸ਼ੁਰੂ ਕਰਦਾ, ਜਦੋਂ ਨਹੀਂ ਪਤਾ ਲੱਗਦਾ ਨਾ ਫਿਰ ਹਾਂ ਨਹੀਂ ਕਿਤੇ ਲੱਭੀ।
ਲੱਭੀ ਨਹੀਂ ਉਦੋਂ ਤੁਹਾਨੂੰ ਕਿਤੇ?
ਫਿਰ 5:30 6 ਵਜੇ ਮੈਂ ਇੱਕ 181 ਤੇ ਕਾਲ ਕਰਕੇ ਨਾ ਐਪਲੀਕੇਸ਼ਨ ਦਿੰਦਾ ਵੀ ਮੇਰੀ ਵਾਈਫ ਇੱਦਾਂ ਮਤਲਬ ਕਿ ਮਿਲ ਨਹੀਂ ਰਹੀ, ਮਿਸਿੰਗ ਆ। ਤੇ ਉਹ ਰਾਤ ਨੂੰ ਮੇਰੇ ਨਾਲ ਸੰਪਰਕ ਕਰਦੇ ਆ ਵੀ ਕੀ ਗੱਲ ਹੋਈ। ਮੈਂ ਕਿਹਾ ਜੀ ਗੱਲ ਤੇ ਸਾਡੇ ਕੋਈ ਝਗੜਾ ਨਹੀਂ ਹੋਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈ ਨਾ। ਉਸ ਤੋਂ ਉਹਨਾਂ ਨੇ ਵੈਰੀਫਿਕੇਸ਼ਨ ਹੁੰਦੀ ਕਰਨੀ ਆ।
ਉਸ ਤੋਂ ਬਾਅਦ 'ਚ ਦੂਏ ਦਿਨ ਅਸੀਂ ਰਿਸ਼ਤੇਦਾਰੀਆਂ 'ਚ ਭਾਲਣਾ ਸ਼ੁਰੂ ਕਰਦਾ ਮੈਂ 2 ਵਜੇ। ਭਾਜੀ ਘਰੋਂ ਜੀ ਚਲੇ ਜਾਵੇ, ਟੈਨਸ਼ਨ ਤੇ ਹੁੰਦੀ ਆ। ਮੈਂ ਮੁੰਡਿਆਂ ਨੂੰ ਫੋਨ ਕਰਕੇ ਸੱਦਦਾ, ਦੋ ਗੱਡੀਆਂ ਲੈ ਕੇ ਆਉਂਦੇ ਆਪਣੇ ਉਹ ਮਿੱਤਰ। ਮੈਨੂੰ ਸੀਗਾ ਵੀ ਇਹ ਕਹਿੰਦੀ ਹੁੰਦੀ ਸੀ ਵੀ ਰਜਿੰਦਰ ਚਮਕੌਰੇ ਨੂੰ ਮੈਂ ਛਿੱਤਰ ਫੇਰਨੀ, ਉਹਨਾਂ ਦਾ ਇਹ ਕਰਨਾ ਉਹ ਕਰਨਾ, ਵੀ ਕਿਤੇ ਉੱਥੇ ਨਾ ਵੀ ਮੈਨੂੰ ਕਿਹਾ ਸੀ ਨੇ ਇੱਕ ਦਿਨ ਪਹਿਲਾਂ ਵੀ ਰਜਿੰਦਰ ਚਮਕੌਰੇ ਮੈਨੂੰ ਗਲਤ ਬੋਲਦੇ ਆ ਤੇ ਮੈਂ ਉਹਨਾਂ ਦੇ ਥੱਪੜ ਫੇਰਨੇ ਆ ਲਾਈਵ ਹੋ ਕੇ। ਮੈਂ ਪੁਲਿਸ ਨੂੰ ਸਾਰੇ ਸਬੂਤ ਦਿੱਤੇ ਆ। ਮੈਂ ਵੀ ਸ਼ਾਇਦ ਉੱਥੇ ਨਾ ਚਲੇ ਗਈ ਹੋਗੀ। ਪਿੰਡ ਵਾਲਿਆਂ ਨੇ ਵੀ ਚਲੋ ਭਾਲ ਸ਼ੁਰੂ ਕੀਤੀ, ਮੇਰੇ ਪਿੰਡ ਵਾਲੇ ਬਹੁਤ ਚੰਗੇ ਇਨਸਾਨ ਆ। ਅਖੀਰ ਨੂੰ ਜੀ ਅਸੀਂ ਉਹਨਾਂ ਨੂੰ ਲੈ ਕੇ ਫਿਰ ਥਾਣੇ ਪਹੁੰਚਦੇ ਆ। ਥਾਣੇ ਫਿਰ ਰਿਟਨ ਐਪਲੀਕੇਸ਼ਨ ਦਿੰਦੇ ਆ ਵੀ ਲਾਪਤਾ ਦੀ। ਜਦੋਂ ਪੁਲਿਸ ਮੇਲਾ ਕਰਕੇ ਥੋੜੀ ਬਿਜ਼ੀ ਹੁੰਦੀ ਆ, ਫਿਰ ਹੌਲੀ ਹੌਲੀ ਸਾਡੇ ਯਾਰਾਂ ਦੋਸਤਾਂ 'ਚ ਗੱਲ ਪਹੁੰਚਦੀ ਆ। ਜਿਉਂ-ਜਿਉਂ ਟਾਈਮ ਵੱਧਦਾ ਜਾਂਦਾ ਸੀ, ਤਿਉਂ-ਤਿਉਂ ਟੈਨਸ਼ਨ ਵੱਧਦੀ ਰਹੀ ਸੀ। ਫਿਰ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਦੇ ਆ, ਉਹਦੇ ਵਿੱਚ ਫਿਰ ਜੋ ਵਾਰਸ ਪੰਜਾਬ ਦੇ ਸੀਗੇ ਨਾ, ਉਹਨਾਂ ਅਸੀਂ ਕਿਹਾ ਉਹਨਾਂ ਨੂੰ। ਫਿਰ 26 ਤਰੀਕ ਨੂੰ ਇੱਕ ਪੁਲਿਸ ਪਰਚਾ ਦਰਜ ਕਰਦੀ ਹੈ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਚ ਵੀ ਅਮਨਦੀਪ ਕੌਰ ਨੂੰ ਮਤਲਬ ਕਿ ਉੱਤੇ ਅਮਨਦੀਪ ਕੌਰ ਲਾਪਤਾ, ਕਿਡਨੈਪਿੰਗ ਦਾ ਕਰਦੀ, ਜਾਨੋਂ ਮਾਰਨ ਦਾ।
ਤੁਹਾਡੀਆਂ ਦੋ ਪਤਨੀਆਂ ਨੇ, ਉਹਨਾਂ ਦੇ ਵਿਚਕਾਰ ਕੋਈ ਅਣਬਣ ਹੋਈ ਹੋਵੇ, ਤੁਹਾਡੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ?
ਨਹੀਂ ਨਹੀਂ, ਕਦੀ ਨਹੀਂ। ਉਹਨਾਂ ਦੀ ਕੋਈ ਮਤਲਬ ਕਿ ਅਮਨਦੀਪ ਕੌਰ ਆ ਨਾ ਜਿਹੜੀ, ਇਹ ਮਤਲਬ ਕਿ ਘਰ ਦੇ ਵਿੱਚੋਂ ਵੱਡੀ ਆ, ਮਤਲਬ ਕਹਿ ਲਓ ਵੀ ਸਾਰਾ ਕਰਤਾ ਧਰਤਾ ਇਹ ਆ। ਉਹ ਜਿਹੜੀ ਵੀ ਕੋਈ ਗੱਲ ਹੁੰਦੀ ਸੀ ਇਹਨੂੰ ਪੁੱਛ ਕੇ ਕੀਤੀ ਜਾਂਦੀ ਹੁੰਦੀ ਸੀ, ਇਦਾਂ ਦੀ ਕੋਈ ਗੱਲ ਨਹੀਂ। ਜੇ ਤਾਂ ਗੁੱਸਾ ਨਾਰਾਜ਼ਗੀ ਮੇਰੇ ਨਾਲ ਹੁੰਦੀ ਵੀ ਸੀ ਨਾ, ਤੇ 2-4 ਮਿੰਟ ਦੀ ਕੋਈ ਇਦਾਂ ਦੀ ਕੋਈ ਗੱਲ ਨਹੀਂ, ਹਨਾ। ਹਾਲੇ ਮੈਂ ਮਨਿੰਦਰ ਕੌਰ ਨੂੰ ਕਹਿ ਦੇਣਾ ਤੇ ਇਹਨੇ ਕਹਿਣਾ ਕੋਈ ਨਹੀਂ ਬਾਬੇ ਮੈਂ ਕਰ ਲੈਨੀ ਆ। ਤੇ ਮੰਨ ਲਓ ਉਹਨੂੰ ਕੰਮ ਨੂੰ ਵੀ ਬਹੁਤ ਘੱਟ ਜਿੱਦਾਂ ਹਨਾ ਵੀ ਆਪਸੀ ਪਿਆਰ ਹੀ ਆ ਕਹਿ ਲਓ ਹਨਾ ਕੁਛ ਵੀ। ਤੇ ਉਹ ਸਮਾਂ ਦੀ ਜਦੋਂ ਇਹ ਮਤਲਬ ਕਿ ਇਦਾਂ ਲਾਪਤਾ ਨਹੀਂ ਹੁੰਦੀ, ਤਾਂ ਉਹਨੂੰ 5 ਦਿਨ ਉਹਦੇ ਡ੍ਰਿਪਾਂ ਲੱਗਦੀਆਂ ਰਹੀਆਂ ਵੀ ਹੋ ਕੀ ਗਿਆ ਬਾਬੇ, ਉਹ ਕਿੱਥੇ ਆ, ਲੱਭੋ, ਇਹ ਆ ਉਹ ਆ। ਸਾਡੇ ਤੁਸੀਂ ਬਲੀਵ ਕਰੋਗੇ 4 ਦਿਨ ਘਰੇ ਰੋਟੀ ਨਹੀਂ ਪੱਕੀ, ਠੀਕ ਆ ਨਾ। ਟੈਨਸ਼ਨ ਦੇ ਮਾਰੇ ਕੋਈ ਆ ਜਾਂਦਾ ਕੋਈ ਚਲ ਜਾਂਦਾ ਸੀ ਵੀ ਇੱਧਰ ਉੱਧਰ। ਪਿੰਡ ਵਾਲੇ ਵੀ ਇਸ ਗੱਲੇ ਹੈਰਾਨ ਸੀ। ਕਦੀ ਕੋਈ ਇਦਾਂ ਦੀ ਅਣਬਣ ਨਹੀਂ ਹੋਈ ਸੀ।
ਅੱਛਾ, ਪਰ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹਨਾਂ ਦੀ ਐਂਟਰੀ ਇਸ ਕੇਸ ਦੇ ਵਿੱਚ ਕਿਵੇਂ ਹੁੰਦੀ ਹੈ?
ਨਹੀਂ, ਅਮਨਦੀਪ ਕੌਰ ਪਹਿਲਾਂ ਉਹਨਾਂ ਦੇ ਨਾਲ ਹੀ ਸੀ ਨਾ, ਉਹ ਮਤਲਬ ਕਿ ਵਾਰਸ ਪੰਜਾਬ ਦੀ ਜਥੇਬੰਦੀ ਦੇ ਨਾਲ ਹੀ ਜੁੜੀ ਹੋਈ ਸੀ ਨਾ, ਜਾਣਕਾਰ ਸੀਗੀ ਮੇਰੀ ਪਹਿਲਾਂ ਤੋਂ, ਠੀਕ ਆ ਨਾ।
ਅੱਛਾ, ਨਾਲ ਜੁੜੇ ਹੋਏ ਸੀ।
ਤੇ ਇਹ ਅਖੀਰਲੇ ਸਮਾਗਮਾਂ ਤੱਕ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਰਹੀ। ਉਹ ਬਾਈ ਫੇਸ ਇਹਨੂੰ ਚੰਗੀ ਤਰ੍ਹਾਂ ਜਾਣਦੇ ਆ। ਮੁੜ ਕੇ ਫਿਰ ਇਹਨਾਂ ਨੂੰ ਝੂਠੇ ਕੇਸਾਂ ਵਿੱਚ ਫਸਾਉਣ ਲਈ ਰਜਿੰਦਰ ਚਮਕੌਰੇ ਨੇ, ਉਹ ਇਨਕੁਆਇਰੀ ਹਾਲੇ ਚੱਲ ਰਹੀ ਆ, ਤੇ ਫਸਾਉਣ ਦੀ ਕੋਸ਼ਿਸ਼ ਕੀਤੀ। ਫਿਰ ਉਹਦੇ ਵਿੱਚੋਂ ਅਸੀਂ ਬਾਹਰ ਆਉਨੇ ਆ। ਉਹ ਉਹਨਾਂ ਨੂੰ ਐ ਨਹੀਂ ਸੀ ਪਤਾ ਵੀ ਇਹ ਕੁਲਜੀਤ ਸਿੰਘ ਦੀ ਵਾਈਫ ਆ, ਠੀਕ ਆ, ਪਰ ਉਹ ਐ ਜਾਣਦੇ ਸੀ ਵੀ ਅਮਨਦੀਪ ਕੌਰ ਆ। ਤੇ ਮੁੜ ਕੇ ਉਹ ਫਿਰ ਤੇ ਇਲਜ਼ਾਮ ਲਾਉਣਾ ਸ਼ੁਰੂ ਕਰ ਦਿੰਦੇ। ਫਿਰ ਇਹ ਪੋਸਟਾਂ ਵਗੈਰਾ ਆਪਣੀਆਂ ਪਾ ਦਿੰਦੀ ਆ ਵੀ ਮੈਂ ਉਹਦੀ ਵਾਈਫ ਆ, ਫੇਸਬੁੱਕ ਤੇ ਤੁਸੀਂ ਵੇਖ ਸਕਦੇ ਆ। ਉਸ ਤੋਂ ਬਾਅਦ ਚ ਫਿਰ ਅਮਨਦੀਪ ਕੌਰ ਉਧਰੋਂ ਮਤਲਬ ਕਿ ਜਦੋਂ ਟੁੱਟ ਹੀ ਜਾਂਦੀ ਆ ਫਿਰ ਉਧਰੋਂ।
ਅੱਛਾ, ਤੁਸੀਂ ਕਹਿ ਰਹੇ ਸੀ ਵੀ ਵਾਰਿਸ ਪੰਜਾਬ ਜਥੇਬੰਦੀ ਨੇ ਅਮਨਦੀਪ ਕੌਰ ਜੋ ਤੁਹਾਡੀ ਧਰਮ ਪਤਨੀ ਹੈ ਉਸ ਨੂੰ ਗਾਇਬ ਕੀਤਾ, ਕਿਡਨੈਪ ਕੀਤਾ, ਵਜ੍ਹਾ ਕੀ ਲੱਗਦੀ ਹੈ ਤੁਹਾਨੂੰ?
ਦੇਖੋ ਜੀ, ਉਹਨਾਂ ਨੇ ਇੱਕ GDS news ਤੇ ਇੰਟਰਵਿਊ ਕੀਤੀ, ਉਹਦੇ ਵਿੱਚ ਉਹਨੇ ਸਪਸ਼ਟ ਦੱਸਿਆ ਵੀ ਮੇਰੇ ਕੋਲ ਰਜਿੰਦਰ ਚਮਕੌਰੇ ਦਾ ਬਹੁਤ ਕੁਝ ਪਿਆ, ਇਹ ਵੀ ਇੱਕ ਕਾਰਨ ਹੋ ਸਕਦਾ ਵੀ ਉਹਦੇ ਕਰਕੇ ਸਾਨੂੰ ਲੱਗਦਾ ਸੀ ਉਦੋਂ ਤੱਕ ਵੀ ਹੈ ਨਾ ਵੀ ਇਦਾਂ ਦੀ ਕੋਈ ਉਹਨਾਂ ਨੇ ਘਟਨਾ ਨਾ ਕਰ ਦਿੱਤੀ ਹੋਵੇ, ਕਿਉਂਕਿ ਧਮਕੀਆਂ ਵਗੈਰਾ ਇਹਨੂੰ ਵੀ ਬਹੁਤ ਆਉਂਦੀਆਂ ਹੁੰਦੀਆਂ ਸੀ। ਹਾਂ, ਮੈਨੂੰ ਵੀ ਬਹੁਤ ਧਮਕੀਆਂ ਮੈਨੂੰ ਆ।
ਤੁਹਾਨੂੰ ਆਈ ਹੈ ਧਮਕੀ ਉਸ ਤੋਂ?
ਮੈਂ ਤੁਹਾਨੂੰ ਜਿੱਦਣ ਅਮਨਦੀਪ ਕੌਰ ਗਾਇਬ ਹੁੰਦੀ ਹੈ ਨਾ, ਲਾਪਤਾ ਹੁੰਦੀ ਆ, ਤੇ ਉਸ ਤੋਂ ਬਾਅਦ ਚ ਮੈਨੂੰ ਰਾਤ ਨੂੰ ਇੱਕ ਕਾਲ ਆਉਂਦੀ, ਉਹ ਆਪਣੇ ਆਪ ਨੂੰ ਰਾਓ ਸਾਹਿਬ ਦੱਸਦਾ। ਪਹਿਲਾਂ ਮੇਰੇ ਨਾਲ 2 ਮਿੰਟ ਗੱਲ ਕਰਦਾ ਉਹ, ਮੈਂ ਰਿਕਾਰਡਿੰਗ ਨਹੀਂ ਕਰ ਪਾਉਂਦਾ। ਮੈਂ 17 ਕੁ ਸੈਕਿੰਡ ਦੀ ਤੁਹਾਨੂੰ ਸੁਣਾ ਦਿੰਦਾ, ਆ ਦੇਖ।
मैंने तरीके नहीं पढ़ा, मैं भी असली राव साहब ने बैठ।
अच्छा।
देखता हूँ मैं तेरे को मैं, हाँ।
तू कौन बोल रहा है, कहाँ से बोल रहा है?
तू देखना तेरे भी असली राव साहब नहीं हूँ।
क्यों?
ਅੱਛਾ, ਇਹ ਬੰਦਾ ਤੁਹਾਨੂੰ ਕੀ ਕਹਿ ਰਿਹਾ ਸੀ?
ਇਹ ਮੈਨੂੰ ਬੰਦਾ ਕਹਿ ਰਿਹਾ ਸੀਗਾ ਵੀ ਅਮਨਦੀਪ ਕੌਰ ਦਾ ਪਿੱਛਾ ਕਰਨਾ ਛੱਡ ਦੇ, ਨਹੀਂ ਤਾਂ ਤੇਰਾ ਅੰਜਾਮ ਬਹੁਤ ਬੁਰਾ ਹੋਊਗਾ। ਇੱਕ ਦੋ ਫੋਨ ਮੈਨੂੰ ਹੋਰ ਆਏ, ਕੋਈ 5 ਲੱਖ ਦੀ ਡਿਮਾਂਡ ਵਾਲੇ ਜਾਂ ਕਿੱਦਾਂ ਵੀ, ਜਿੱਤੋਂ ਸਾਨੂੰ ਇਹ ਲੱਗਾ ਵੀ ਕੋਈ ਨਾ ਕੋਈ ਵੱਟ ਹੈਪਨ ਘਟਨਾ ਹੋ ਗਈ ਹੋਆ।
ਤੁਹਾਨੂੰ ਲੱਗਿਆ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਹੈ ਉਹਨਾਂ ਨੇ ਕਿਡਨੈਪ ਕੀਤਾ, ਇੱਕ ਵਾਰ ਸ਼ੱਕ ਪਿਆ ਸੀ?
ਹਾਂ, ਪੂਰਾ ਪੂਰਾ। ਦੇਖੋ, ਜਦੋਂ ਬੰਦਾ ਇਹਨੇ ਸ਼ਰੇਆਮ ਬਘੇਲ ਸਿੰਘ ਨੂੰ ਗਾਲਾਂ ਕੱਢੀਆਂ ਸੀਗੀਆਂ, ਬਘੇਲ ਸਿੰਘ ਨੂੰ ਦੇ ਇਕੱਠੇ ਚਿੱਠੇ ਇਹਨੇ ਖੋਲੇ ਸੀ। ਬਘੇਲ ਸਿੰਘ ਹੁਣੀ ਇਹਨਾਂ ਨੂੰ ਜਿਹੜਾ ਚਾਚਾ ਬਘੇਲਾ ਜਿਹਨੂੰ ਕਹਿ ਦਿੰਦੇ ਆ ਇੰਜਣ ਮਹਿਕਮੇ ਵਾਲੇ, ਉਹ ਇਹਨੂੰ ਟਰੋਲ ਕਰਦੇ ਸੀ। ਇਹਨੇ ਮਤਲਬ ਕਿ ਉਹਦਾ ਡਟ ਕੇ ਵਿਰੋਧ ਵੀ ਕੀਤਾ ਰਜਿੰਦਰ ਚਮਕੌਰੇ ਹੋਣੀ, ਕਿਉਂਕਿ ਮੇਰਾ ਸਾਰਾ ਸੋਸ਼ਲ ਮੀਡੀਆ, ਸਾਰਾ ਨੈਟਵਰਕ ਜੋ ਵੀ ਸੀਗਾ, ਇਹ ਅਮਨਦੀਪ ਕੌਰ ਦੇ ਹੱਥ ਵੱਸ ਸੀ ਵੀ ਕਿਹਨੂੰ ਫੋਨ ਕਰਨਾ ਜਾਂ ਕਿੱਦਾਂ ਪੋਸਟ ਵਗੈਰਾ ਪਾਉਣੀ। ਕੋਈ ਜਿੱਦਾਂ ਕੋਈ ਆਈਡੀ ਤੋਂ ਕੋਈ ਪੋਸਟ ਪਈ ਆ, ਉਹ ਚੱਕ ਕੇ ਮੈਨੂੰ ਇਹਨੇ ਦਿਖਾ ਲੈਣੀ ਵੀ ਬਾਬੇ ਆਹ ਦੇਖ, ਵੀ ਇਹਦੇ ਤੇ ਆਹ ਪੋਸਟ ਪਈ ਆ, ਇਹਦਾ ਕੀ ਕਰਨਾ। ਵੱਖ-ਵੱਖ ਪੇਜ ਵੀ ਚਲਾਉਂਦੀ ਸੀ, ਆਈਡੀਆਂ ਵੀ ਚਲਾਉਂਦੀ ਸੀ ਇਹ, ਠੀਕ ਹੈ ਨਾ? ਆਪਣੀ ਓਰੀਜਨਲ ਆਈਡੀ ਤੋਂ ਵੀ ਪਾਉਂਦੀ ਸੀ। ਜਿਹੜੀ ਵੀ ਪੋਸਟ ਲਿਖਣੀ ਇਹਨੇ ਸ਼ਰੇਆਮ ਲਿਖਣੀ, ਸਾਰਿਆਂ ਨੂੰ ਪਤਾ ਹੀ ਆ। ਔਰ ਮੈਨੂੰ ਜੇ ਕੋਈ 19 ਇੱਕੀ ਕਰ ਜਾਂਦਾ ਸੀ ਜਾਂ ਕੋਈ ਕਿਸੇ ਨੇ ਕਮੈਂਟ ਕਰਨਾ, ਮੈਨੂੰ ਬਹੁਤ ਵਾਰੀ ਕਹਿੰਦੀ ਹੁੰਦੀ ਸੀ, ਬਾਬਾ ਕਮੈਂਟ 'ਚ ਜਵਾਬ ਦੇਣਾ। ਮੈਂ ਕਹਿਣਾ ਛੱਡ ਯਾਰ, ਰਹਿਣ ਦੇ। ਤੇ ਕਮੈਂਟਾਂ 'ਚ ਪੂਰਾ ਫਸਦੀ ਹੁੰਦੀ ਸੀ ਇਹ। ਤੇ ਇਸ ਕਰਕੇ ਮੈਨੂੰ ਲੱਗਾ ਵੀ ਇਹਨੇ ਇੰਟਰਵਿਊ 'ਚ ਵੀ ਕਿਹਾ ਸੀ ਵੀ ਚਮਕੌਰੇ ਦੀ ਤਾਂ ਮੈਨੂੰ ਵੀ ਧਮਕੀ ਆਈ ਸੀ, ਤੇਰਾ ਐਡਰੈਸ ਕਿੱਥੇ ਆ, ਇਹ ਆ, ਉਹ ਆ ਨਾ। ਮੈਂ ਇੱਥੇ ਮੋਰਚੇ ਤੇ ਬੈਠਾ ਸੀਗਾ ਤੇ ਉਹ ਤੋਂ ਮੈਨੂੰ ਲੱਗਾ ਵੀ ਕੋਈ ਨਾ ਕੋਈ ਗੜਬੜ ਹੈ। ਪਰ ਹੁਣ ਨਾ ਤੇ ਅਮਨਦੀਪ ਕੌਰ ਹਾਲੇ ਤੱਕ ਸਾਨੂੰ ਪਤਾ ਹੀ ਲੱਗਾ ਕਿ ਉਹ ਕਿੱਥੇ ਆ, ਕਿੱਦਾਂ ਆ, ਕਿੱਦਾਂ ਨਹੀਂ, ਪਰ ਆਸੇ-ਪਾਸੇ ਸੁਣਦੇ ਆ ਵੀ ਉਹ ਸਹੀ ਸਲਾਮਤ ਆ, ਠੀਕ ਆ।
ਤੁਹਾਨੂੰ ਇਹ ਗੱਲ ਕੌਣ ਕਹਿ ਰਿਹਾ ਸਹੀ ਸਲਾਮਤ ਤਾਂ ਠੀਕ ਹੈ?
ਦੇਖੋ, ਸੁਣੀਆਂ ਸੁਣਾਈਆਂ ਗੱਲਾਂ, ਪ੍ਰਸ਼ਾਸਨ ਨੇ ਵੀ ਸਾਨੂੰ ਦੱਸਿਆ ਵੀ ਸਹੀ ਸਲਾਮਤ ਆ, ਉਹ ਠੀਕ ਆ, ਠੀਕ ਆ ਨਾ? ਪਰ ਅਮਨਦੀਪ ਕੌਰ ਥਾਣੇ ਆਣ ਕੇ ਬਿਆਨ ਕਿਉਂ ਨਹੀਂ ਦੇ ਰਹੀ ਜਾਂ ਆਪਣਾ ਲਾਇਰ ਕਿਉਂ ਨਹੀਂ ਭੇਜ ਰਹੀ? ਕਿਉਂਕਿ ਸਾਡੇ ਵਕੀਲਾਂ ਦੀ ਟੀਮ ਬਣੀ ਹੋਈ ਹੈ ਇੱਕ, ਤਿੰਨ ਵਕੀਲ ਆ ਇਸ ਕੇਸ ਦੀ ਨੂੰ ਦੇਖ ਰੇਖ ਕਰ ਰਹੇ ਆ।
ਤੁਸੀਂ ਕਹਿ ਰਹੇ ਸੀ ਉਹਨਾਂ ਦੀਆਂ ਪੋਸਟਾਂ ਜਿਹੜੀਆਂ ਨੇ ਅੰਮ੍ਰਿਤਪਾਲ ਦੀ ਪਾਰਟੀ ਦੇ ਜਿਹੜੇ ਲੋਕ ਨੇ ਉਹ ਪਾ ਰਹੇ ਨੇ, ਉਹ ਕੌਣ ਲੋਕ ਨੇ?
ਹਾਂ, ਇੱਕ ਡੀਐਸ ਧਾਰੀਵਾਲ, ਮੈਂ ਤੁਹਾਨੂੰ ਉਹ ਭੇਜ ਵੀ ਦਿੱਤੀ ਆ। ਇਹਨਾਂ ਨੇ ਪੋਸਟ, ਇੱਕ ਫੋਟੋ ਆ ਅਮਨਦੀਪ ਦੀ, ਕੋ ਮੇਰੇ ਕੋਲ ਨਹੀਂ ਹੈ, ਸਾਡੇ ਕਿਸੇ ਫੈਮਿਲੀ ਮੈਂਬਰ ਕੋਲ ਨਹੀਂ, ਅਸੀਂ ਪੁਲਿਸ ਨੂੰ ਉਹ ਫੋਨ ਚੈੱਕ ਕਰਾਤੇ ਆਪਣੇ। ਉਹ ਪੈਰਟ ਦੇ ਨਾਲ ਫੋਟੋ ਆ ਹੈਗੀ ਸਾਡੇ ਘਰਦਿਆਂ ਦੀ, ਉਹ ਅਸੀਂ ਪੁਲਿਸ ਨੂੰ ਵੈਰੀਫਿਕੇਸ਼ਨ ਕੀਤੀ, ਉਹ ਕੱਪੜੇ ਵੀ ਅਸੀਂ ਦਿਖਾਤੇ ਵੀ ਆਹ ਕੱਪੜੇ ਆ, ਫੋਟੋ ਓਰੀਜਨਲ ਆ ਬਿਲਕੁਲ, ਠੀਕ ਆ। ਕੱਪੜੇ ਵੀ ਪਏ, ਉਹ ਪੈਰਟ ਵੀ ਮੈਂ ਪਛਾਣਦਾ, ਉਹ ਫੋਟੋ ਡੀਐਸ ਧਾਰੀਵਾਲ ਪੇਜ ਤੋਂ ਪੈਂਦੀ ਆ।
ਉਹ ਫੋਟੋ ਪੈਂਦੀ ਆ, ਉਹਦੇ ਉੱਤੇ ਸਾਨੂੰ ਟਰੋਲ ਕੀਤਾ ਜਾਂਦਾ, ਤਿੰਨ ਚਾਰ ਆਈਡੀਆਂ ਹੋਰ ਟਰੋਲ ਕੀਤੀਆਂ ਜਾਂਦੀਆਂ। ਇਹ ਤੋਂ
ਉਹ ਵਾਰਿਸ ਪੰਜਾਬ ਜਥੇਬੰਦੀ ਦਾ ਬੰਦਾ
ਹਾਂ, ਉੱਤੇ ਅੰਮ੍ਰਿਤਪਾਲ ਦੀ ਫੋਟੋ ਲੱਗੀ ਆ, ਉਹ ਬਹੁਤ ਸਾਰੀਆਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚੋਂ ਪੋਸਟਾਂ ਆ, ਤੇ ਉਹ ਤੋਂ ਕਹਾਣੀ ਵੀ ਸਾਨੂੰ ਕੁਝ ਹੋਰ ਲੱਗਦੀ ਆ।
ਤੁਹਾਨੂੰ ਲੱਗਦਾ ਨਾਲ ਜਾ ਕੇ ਰਲ ਗਈ ਅਮਨਦੀਪ ਕੌਰ?
ਐ ਨਹੀਂ, ਇੱਧਰ ਕੁਝ ਵੀ ਹੋ ਸਕਦਾ, ਕਿਉਂਕਿ ਨਾ ਤੇ ਹਾਲੇ ਕੋਈ ਬਿਆਨ ਉਹਦਾ ਥਾਣੇ ਆ ਰਿਹਾ, ਨਾ ਕੋਈ ਉਹ ਆਪ ਹੀ ਸਾਹਮਣੇ ਆ ਰਹੀ ਆ। ਪੁਲਿਸ ਵੀ ਬੁਲਾ ਰਹੀ ਆ, ਪੁਲਿਸ ਕਹਿੰਦੀ ਵੀ ਅਸੀਂ ਪੁਲਿਸ ਨੂੰ ਇਹ ਗੱਲ ਕਹੀ ਆ ਵੀ ਇਸ ਕੇਸ ਦਾ ਦੁੱਧ ਤੋਂ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ, ਕਿਉਂਕਿ ਮੈਨੂੰ ਸ਼ੱਕ ਆ ਜਿਹੜੀ ਸੁਖਦੀਪ ਕੌਰ ਆ, ਅਮਨਦੀਪ ਕੌਰ ਦੀ ਭੈਣ, ਇਹਨੇ ਮੇਰੇ ਤੇ 2 ਤਰੀਕ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ। ਹੁਣ ਜ਼ਾਹਰ ਜੀ ਗੱਲ ਆ, ਮੇਰਾ ਪਰਿਵਾਰ ਗਾਇਬ ਆ, ਮੇਰੇ ਘਰੋਂ ਜੀ ਗਾਇਬ ਆ, ਠੀਕ ਹੈ ਨਾ, ਤੇ ਮੈਂ ਤੇ ਬਈ ਆਸੇ ਪਾਸੇ ਰਿਸ਼ਤੇਦਾਰੀ 'ਚ ਭੱਜੂਗਾ ਹੀ। ਮੈਂ ਹਸਪੀਟਲ ਆਇਆ, ਦੋ ਤਿੰਨ ਵਾਰੀ ਦੇ ਘਰੇ ਆਇਆ ਹਨਾ, ਹਸਪੀਟਲ ਆਣ ਕੇ ਇਹਨੂੰ ਪੁੱਛਣਾ ਚਾਹਿਆ, ਇਹ ਮੇਰੇ ਮੱਥੇ ਨਹੀਂ ਲੱਗੀ। 2 ਤਰੀਕ ਨੂੰ ਇੱਕ ਐਪਲੀਕੇਸ਼ਨ ਲਿਖਦੀ ਆ ਵੀ ਕੁਲਜੀਤ ਸਿੰਘ ਸਾਡਾ ਪਿੱਛਾ ਕਰ ਰਿਹਾ, ਇਹ ਕਰ ਰਿਹਾ, ਉਹ ਕਰ ਰਿਹਾ। ਸਾਡੀ ਵਕੀਲਾਂ ਦੀ ਟੀਮ ਉੱਥੇ ਪਹੁੰਚਦੀ ਆ, ਉਹ ਕਾਗਜ਼ ਪੱਤਰ ਦਿੰਦੀ ਆ। ਸੁਖਦੀਪ ਕੌਰ ਦਾ ਇੱਕ ਦੇਰ ਆ ਲਵਲੀ, ਉਹ ਕਿਸੇ ਕੇਸ ਚੋਂ ਭਗੌੜਾ ਆ, ਜੋ ਅਮਨਦੀਪ ਕੌਰ ਨੇ ਮੈਨੂੰ ਦੱਸਿਆ ਸੀ, ਉਹ ਵੀ ਵਾਰਸ ਪੰਜਾਬ ਜਥੇਬੰਦੀ ਨਾਲ ਜੁੜਿਆ ਹੀ ਹੋ ਸਕਦਾ। ਇਧਰੋਂ ਕੋਈ ਕਹਾਣੀ ਬਣ ਗਈ ਐਨੀ ਅਦਰ। ਦੇਖੋ, ਸਾਰੇ ਪੱਖ ਲੈ ਕੇ ਆਪਾਂ ਚੱਲਦੇ ਆ।
ਜਿਵੇਂ ਤੁਸੀਂ ਕਿਹਾ ਸੀ ਅਮਨਦੀਪ ਕੌਰ ਦੇ ਕੋਲ ਵਾਰਿਸ ਪੰਜਾਬ ਜਥੇਬੰਦੀ ਜਿਹੜੇ ਮੈਂਬਰ ਨੇ ਸਬੂਤ ਨੇ, ਲੱਗਦਾ ਵੀ ਹੁਣ ਅਮਨਦੀਪ ਕੌਰ ਜਾ ਕੇ ਉਹਨਾਂ ਦਾ ਸੈਟਲਮੈਂਟ ਕਰ ਸਕਦੀ ਹੈ, ਪੈਸੇ ਨੂੰ ਲੈ ਕੇ ਹੋ ਗਿਆ ਜਾਂ ਫਿਰ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਹੋ ਗਿਆ?
ਹੋਣ ਨੂੰ ਕੀ ਨਹੀਂ ਹੋ ਸਕਦਾ ਭਾਜੀ, ਹੋਣ ਨੂੰ ਆ ਦੁਨੀਆ।
ਸ਼ੱਕ ਹੈ ਤੁਹਾਨੂੰ? ਸ਼ੱਕ ਹੈ?
ਬਿਲਕੁਲ। ਆਪਾਂ ਦੇਖੋ, ਮੈਂ ਤੁਹਾਨੂੰ ਕਿਹਾ ਨਾ ਵੀ ਇਸ ਚੀਜ਼ ਨੂੰ ਆਪਾਂ ਹਰੇਕ ਪੱਖ ਤੋਂ, ਐਂਗਲ ਤੋਂ ਲੈ ਸਕਦੇ ਹਾਂ, ਕਿਉਂਕਿ ਹੁਣ ਥੱਲੇ ਕਮੈਂਟ ਕਰ ਰਹੀ ਜਨਤਾ ਕਿ ਉਹਨੂੰ ਕਾਲੀ ਗੱਡੀ ਵਿੱਚ ਵੇਖਿਆ ਗਿਆ, ਕੋਈ ਨਾਲ ਬੰਦਾ ਸੀ, ਇਹ ਹੈ ਉਹ ਹੈ। ਅਸੀਂ ਕਿਹਾ ਸਬੂਤ ਦਿਓ, ਤੁਸੀਂ ਥਾਣੇ ਆਣ ਕੇ ਬਿਆਨ ਦਿਓ, ਪੁਲਿਸ ਆਪੇ ਕੈਮਰੇ ਕਢਵਾਊਗੀ, ਪਰ ਹਾਲੇ ਤੱਕ ਕੋਈ ਸਾਹਮਣੇ ਨਹੀਂ ਆਇਆ। ਠੀਕ ਆ, ਫਿਰ ਬਹੁਤ ਕੁਝ ਕਹਿ ਰਹੇ ਆ ਜੋ ਵੀ ਉਹਨਾਂ ਨੇ ਕਹਿਣਾ ਹਨਾ। ਅਸੀਂ ਕਿਹਾ ਵੀ ਸਬੂਤ ਦਿਓ, ਅਸੀਂ ਓਪਨਲੀ ਬੋਲਾਂਗੇ, ਠੀਕ ਆ ਨਾ, ਵੀ ਜੇ ਇਦਾਂ ਦੀ ਗੱਲ ਆ। ਤੀਜੀ ਗੱਲ ਵੀ ਹੁਣ ਚੱਲਣ ਨੂੰ ਤੇ ਆਪਾਂ ਦਿਮਾਗ ਤੇ ਸਾਰੇ ਪਾਸੇ ਸਾਡਾ ਦੌੜ ਰਿਹਾ। ਇਹ ਜੇ ਹੁਣ ਬੰਦਾ ਸਹੀ ਸਲਾਮਤ ਗਿਆ, ਪ੍ਰੈਸ ਕਾਨਫਰੰਸ ਤੋਂ ਬਾਅਦ ਬੰਦਾ ਬਾਹਰ ਨਹੀਂ ਆਇਆ, ਜਾਂ ਕੋਈ ਗੱਲ ਆ ਜਾਂ ਕੋਈ ਬਾਤ ਆ ਨਾ, ਤੇ ਫਿਰ ਕਹਾਣੀ ਨਾ ਕਿਤੇ ਨਾ ਕਿਤੇ ਤੇ ਕਿਸੇ ਪਾਸੇ ਨੂੰ ਵੀ ਜਾ ਸਕਦੀ ਹੈ ਨਾ। ਉਹ ਸਾਡੇ ਤੇ ਐਲੀਗੇਸ਼ਨ ਵੀ ਲੱਗ ਸਕਦੇ ਆ, ਠੀਕ ਆ ਨਾ, ਕਿਸੇ ਹੋਰ ਤੇ ਵੀ ਲੱਗ ਸਕਦੇ ਆ। ਰਜਿੰਦਰ ਚਮਕੌਰੇ ਹੋਣਾ ਦੀ ਸੈਟਿੰਗ ਹੋ ਗਈ ਲੱਗਦੀ ਆ, ਠੀਕ ਹੈ ਨਾ। ਅੰਮ੍ਰਿਤਪਾਲ ਦਾ ਤਾਂ ਖੈਰ ਉਹਦੇ ਕੋਲ ਕੋਈ ਸਬੂਤ ਨਹੀਂ ਸੀ। ਰਜਿੰਦਰ ਚਮਕੌਰੇ ਦਾ ਸੀ ਜੋ ਜਿਹੜੇ ਘਰੇ ਆਉਂਦੇ ਜਾਂਦੇ ਸੀ। ਅੰਮ੍ਰਿਤਪਾਲ ਦੀ ਤਾਂ ਮੈਂ ਵੈਸੇ ਹੀ ਕਈ ਵਾਰੀ ਬੰਦਾ ਹਵਾ 'ਚ ਕਹਿ ਦਿੰਦਾ ਨਾ, ਅਮਨਦੀਪ ਕੌਰ ਹਵਾ 'ਚ ਕਹਿ ਦਿੰਦੀ ਹੋਵੇ, ਠੀਕ ਆ ਨਾ, ਵੀ ਜਿੱਥੇ ਤੱਕ ਮੈਂ ਜਾਣਦਾ ਉਹਨੂੰ, ਉਹ ਰੱਖੇ ਰੁੱਖੇ ਹੋਣ ਤਾਂ ਮੈਂ ਕਹਿ ਨਹੀਂ ਸਕਦਾ, ਠੀਕ ਆ, ਕਹਿ ਨਹੀਂ ਸਕਦਾ, ਕਿਉਂਕਿ ਅੰਮ੍ਰਿਤਪਾਲ ਦਾ ਤਾਂ ਕੋਈ ਇਦਾਂ ਦਾ ਕੋਈ ਹੈ ਵੀ ਨਹੀਂ ਸੀਗਾ, ਠੀਕ ਆ ਨਾ। ਪਰ ਜਿਹੜੇ ਸਬੂਤ ਸਾਡੇ ਕੋਲ ਸੀ ਉਹ ਸਾਡੇ ਕੋਲ ਤੇ ਹੈਗੇ ਹੀ ਆ ਨਾ, ਉਹ ਅਸੀਂ ਸ਼ੇਅਰ ਵੀ ਨਹੀਂ ਸੀ ਕੀਤੇ ਅਮਨਦੀਪ ਕੌਰ ਦੇ ਨਾਲ ਜਾਂ ਕਿਸੇ ਹੋਰ ਨਾਲ, ਕਿਉਂਕਿ ਉਹ ਸੀਕ੍ਰੇਟ ਸੀ। ਤੇ ਬਾਕੀ ਇਹ ਆ ਵੀ ਜੇ ਇਹ ਚੀਜ਼ ਹੋ ਗਈ ਆ ਫਿਰ ਉਹ ਸਾਡੇ ਲਈ ਖਤਰਨਾਕ ਆ, ਕਿਉਂਕਿ ਲਗਭਗ 4 ਸਾਲ ਤੋਂ ਤੇ ਸਾਡੇ ਨਾਲ ਉਹ ਰਹਿ ਰਹੀ ਸੀ, ਹਨਾ, ਲਿਵਿੰਗ ਕਹਿ ਲਓ ਜਾਂ ਕੁਛ ਕਹਿ ਲਓ, ਹਨਾ, ਦੋਨੇ ਭੈਣਾਂ ਭੈਣਾਂ ਬਣ ਕੇ ਇਕੱਠੀਆਂ ਰਹਿ ਰਹੀਆਂ ਸੀਗੀਆਂ। ਤੇ ਫਿਰ ਉਹ ਜਿੱਧਰ ਨੂੰ ਕਹਾਣੀ ਮੁੜੂਗੀ, ਪਹਿਲਾਂ ਤੇ ਅਮਨਦੀਪ ਕੌਰ ਦੇ ਬਿਆਨ ਆ ਨਾ, ਬਿਆਨਾਂ ਚੋਂ ਕੀ ਕਹਿ ਰਹੀ ਆ ਜਾਂ ਉਹ ਕੀ ਐਪਲੀਕੇਸ਼ਨ ਦੇ ਰਹੀ ਆ ਜਾਂ ਕੀ ਆ, ਹਨਾ, ਵੀ ਉਸ ਤਰੀਕੇ ਨਾਲ ਬਾਇਆ ਕੋਰਟ ਉਹਨੂੰ ਚੱਲਿਆ ਜਾਊਗਾ।
ਅੱਛਾ, ਤੁਹਾਡੀ ਧਰਮ ਪਤਨੀ ਹੈ, ਜੇਕਰ ਤੁਹਾਨੂੰ ਪਤਾ ਲੱਗਦਾ ਵੀ ਕਿ ਕੋਈ ਮੁੰਡੇ ਵਾਲਾ ਚੱਕਰ ਸੀਗਾ, ਉਹਦੇ ਚੱਕਰ 'ਚ ਤੁਹਾਨੂੰ ਛੱਡ ਕੇ ਭੱਜੀ ਹੈ, ਫਿਰ ਕੀ ਕਰੋਗੇ?
ਫਿਰ ਓਪਨਲੀ ਬੋਲਾਂਗੇ ਜੀ, ਜੋ ਹੈਗਾ ਸੱਚ ਬੋਲਾਂਗੇ, ਬਿਲਕੁਲ ਨਿਰਪੱਖ ਹੋ ਕੇ ਬੋਲਾਂਗੇ, ਆਪਾਂ ਨੂੰ ਕੋਈ ਡਰ ਥੋੜ੍ਹਾ ਆ, ਠੀਕ ਹੈ ਨਾ। ਸੇਵ ਕੀਤੀ ਸੰਤੋਖੀ ਜਿਨ ਸੱਚੋ ਸੱਚ ਤੇ ਆ, ਬਿਲਕੁਲ ਸੱਚ ਬੋਲਾਂਗੇ, ਐਵੀਡੈਂਸ ਦੇ ਨਾਲ ਬੋਲਾਂਗੇ। ਫਿਰ ਸਾਡਾ ਉਹਦੇ ਨਾਲ ਲੈਣਾ ਦੇਣਾ ਕੀ ਆ? ਫਿਰ ਜੋ ਕੋਰਟ ਫੈਸਲਾ ਕਰ ਦੂ ਉਹ ਠੀਕ ਆ, ਜੋ ਮਰਜ਼ੀ ਹੋ ਜਾਵੇ ਪਰਵਾਹ ਨਹੀਂ, ਠੀਕ ਹੈ ਨਾ, ਸਦਾ ਹੀ ਚੜ੍ਹਦੀ ਕਲਾ 'ਚ ਆ।
ਜਿੱਥੇ ਮਰਜ਼ੀ ਜਾਵੇ ਫਿਰ।
ਫਿਰ ਦੇਖੋ ਇਹ ਤਾਂ ਦੁਨੀਆ ਦਾ ਦਸਤੂਰ ਆ ਨਾ, ਜੇ ਮੁੰਡੇ ਨਾਲ ਕੋਈ ਇਦਾਂ ਦੀ ਕੋਈ ਗੱਲਬਾਤ ਆ ਨਾ, ਵੀ ਉਹ ਉਹਦੀ ਜ਼ਿੰਦਗੀ ਆ, ਪਰ ਜਿਹੜਾ ਫਰਾਡ ਆ ਜਾਂ ਕੁਛ ਵੀ ਆ ਜਾਂ ਕੋਈ ਵੀ, ਉਹ ਨਿਰਪੱਖ ਜਾਂਚ ਹੋ ਕੇ ਜੋ ਕੋਰਟ ਫੈਸਲਾ ਕਰ ਦੂਗੀ ਉਹ ਮਨਜ਼ੂਰ ਆ ਆਪਾਂ ਨੂੰ। ਇਹ 'ਚ ਕਿਹੜੀ ਗੱਲ ਆ, ਆਪਾਂ ਐਵੀਡੈਂਸ ਦੇਵਾਂਗੇ, ਉਹ ਵੀ ਦੇਣ, ਕੋਈ ਚੱਕਰ ਨਹੀਂ।
ਅੱਛਾ, ਪੁਲਿਸ ਵਾਲਿਆਂ ਦਾ ਕਿੰਨਾ ਕੁ ਸਪੋਰਟ ਰਿਹਾ ਇਸ ਕੇਸ ਦੇ ਵਿੱਚ? ਕੋਈ ਜਾਂਚ ਦੇ ਵਿੱਚ ਮਦਦ ਕੀਤੀ ਹੈ ਤੁਹਾਡੀ, ਜਿਵੇਂ ਤੁਸੀਂ ਕਹਿ ਰਹੇ ਹੋ ਮੈਂ ਭੱਜਦਾ ਰਿਹਾ 6-7 ਦਿਨ?
ਦੇਖੋ ਜੀ, ਪੁਲਿਸ ਦਾ ਮੇਲਾ ਚੱਲਦਾ ਸੀਗਾ, ਐਵੇਂ ਮੈਂ ਤੁਹਾਨੂੰ ਕਹਾਂ, ਤੇ SHO ਸਾਹਿਬ ਨੇ ਮੇਰੀ ਪੂਰੀ ਗੱਲ ਧਿਆਨ ਨਾਲ ਸੁਣੀ। ਉਸੇ ਵੇਲੇ ਉਹਨਾਂ ਨੇ ਆਪਣੇ ਕਹਿ ਦਿੱਤਾ ਸੀਗਾ ਆਪਣੇ ਮੁਨਸ਼ੀ ਸਾਹਿਬ ਨੂੰ ਵੀ ਇਹਨਾਂ ਦੀ DDR Amandeep ਦੀ, ਉਹ ਜਿਹੜਾ ਕੀ ਹੁੰਦਾ ਫੋਨ ਦਾ, ਉਹ ਕਢਾਇਆ ਜਾਵੇ। ਉਸੇ ਵੇਲੇ ਫਿਰ ਦੂਏ ਦਿਨ ਪੁਲਿਸ ਘਰੇ ਭੱਜੀ ਰਹੀ, ਈਵਨ ਕਿ ਐਤਵਾਰ ਸੀ ਮੋਹਰੇ, ਐਤਵਾਰ ਨੂੰ ਵੀ ਪੁਲਿਸ ਨੇ ਕੱਲਾ ਕੱਲਾ ਪਿੰਡ ਦਾ ਕੈਮਰਾ ਚੈੱਕ ਕੀਤਾ, ਪਿੰਡ ਦੇ ਕੱਲੇ ਕੱਲੇ ਕਾਲਮਬੰਦ ਬਿਆਨ ਨੋਟ ਕੀਤੇ। ਪੁਲਿਸ ਨੇ ਸਭ ਤੋਂ ਪਹਿਲਾਂ ਇਸ ਐਂਗਲ ਤੋਂ ਜਾਂਚ ਸ਼ੁਰੂ ਕੀਤੀ ਵੀ ਇਹਨਾਂ ਦਾ ਕੋਈ ਆਪਸੀ ਡਿਸਪਿਊਟ ਤਾਂ ਨਹੀਂ ਜਾਂ ਕੋਈ ਆਪਸੀ ਘਰੇਲੂ ਲੜਾਈ ਤਾਂ ਨਹੀਂ, ਔਰ ਸਾਰੇ ਪਿੰਡ ਨੇ ਗਵਾਹੀ ਦਿੱਤੀ ਵੀ ਨਹੀਂ, ਕਦੀ ਕੋਈ ਗੱਲਬਾਤ ਨਹੀਂ ਹੋਈ, ਅਸੀਂ ਕਦੀ ਰੌਲਾ ਪੈਂਦਾ ਨਹੀਂ ਦੇਖਿਆ, ਕਦੀ ਕੋਈ ਗੱਲਬਾਤ ਨਹੀਂ, ਕਿਉਂਕਿ ਉਸੇ ਪਿੰਡ ਦਾ ਮੈਂ ਵਸਨੀਕ ਆ, ਉਸੇ ਪਿੰਡ ਦੀ ਅਮਨਦੀਪ ਕੌਰ ਵਸਨੀਕ ਆ, ਵੀ ਮੀਆਂ ਬੀਬੀ ਬੜੇ ਵਧੀਆ ਤਰੀਕੇ ਨਾਲ ਰਹਿ ਰਹੇ ਸੀ, ਹਰੇਕ ਜਗ੍ਹਾ ਅਮਨਦੀਪ ਕੌਰ ਜਾਂਦੀ ਆਉਂਦੀ ਸੀ ਨਾਲ, ਵੀ ਕਦੀ ਅਸੀਂ ਕੋਈ ਇਦਾਂ ਦੀ ਗੱਲ ਨਹੀਂ ਸੁਣੀ। ਈਵਨ ਕਿ ਜਿਹੜੇ ਲੇਡੀਜ਼ ਨੂੰ ਇਹ ਕੱਪੜੇ ਦੇ ਕੇ ਆਏ, ਉਹਨਾਂ ਨੇ ਪੁਲਿਸ ਨੂੰ ਗਵਾਹੀ ਦਿੱਤੀ ਆ, ਜਿਨ੍ਹਾਂ ਨੇ ਜਾਂਦਿਆਂ ਵੇਖਿਆ ਉਹਨਾਂ ਨੇ ਗਵਾਹੀ ਦਿੱਤੀ ਆ। ਤੇ ਪੁਲਿਸ ਨੇ ਮੈਨੂੰ ਜਿਹੜੇ ਸਵਾਲ ਕਰਨੇ ਸੀ ਮੈਨੂੰ ਪੁੱਛੇ ਉਹਨਾਂ ਨੇ ਵੀ ਇਹ ਦੋ ਪਤਨੀਆਂ ਕਿੱਦਾਂ? ਮੈਂ ਕਿਹਾ ਜੀ ਆਹ ਮਨਿੰਦਰ ਕੌਰ ਆ, ਅਮਨਦੀਪ ਕੌਰ ਆ, ਬਕਾਇਦਾ ਜੋ ਕਾਗਜ਼ ਪੱਤਰ ਸੀ ਉਹ ਸਾਰੇ ਦਿਖਾ ਲਏ ਗਏ, ਜੋ ਮੇਰੇ ਕੋਲ ਫੋਟੋ ਕਾਪੀਆਂ ਸੀ। ਹਾਲਾਂਕਿ ਬਾਕੀ ਅਮਨਦੀਪ ਕੌਰ ਨੇ ਕਿੱਥੇ ਰੱਖੇ ਆ ਕਿੱਥੇ ਨਹੀਂ, ਕਿਉਂਕਿ ਹੁਣ ਬਿੱਲ ਵਗੈਰਾ ਮੈਂ ਇਕੱਠੇ ਕਰ ਰਿਹਾ ਜੋ ਵੀ ਸੀਗਾ, ਹੈ ਨਾ, ਆਪਣੇ ਸਮਾਨ ਸੱਪੇ ਦੇ ਹੁੰਦੇ ਆ, ਕਿਉਂਕਿ ਅਮਨਦੀਪ ਤੇ ਕੌਰ ਹੀ ਆ, ਮੈਂ ਉਹ ਅਲਮਾਰੀ ਨਹੀਂ ਖੋਲੀ ਕਿਉਂਕਿ ਅਗਲੇ ਦੀ ਚੀਜ਼ ਆ ਯਾਰ, ਹੈ ਨਾ, ਕਿਉਂਕਿ ਉਹਦੇ ਵਿੱਚ ਪੋਥੀ ਸਾਹਿਬ ਵੀ ਪ੍ਰਕਾਸ਼ਿਤ ਆ, ਉਹ ਪੁਲਿਸ ਖਿਲਾਵੇ ਆਣ ਕੇ ਜਾਂ ਕਿੱਦਾਂ ਹੈ ਨਾ, ਉਹ ਤਾਂ ਬਾਅਦ ਦੀ ਗੱਲ ਆ। ਉਹ
ਪਰ ਇਹ ਵੀ ਕਹਿੰਦੇ ਸੀ ਵੀ ਅਮਨਦੀਪ ਨੇ ਕਿਹਾ ਕਿ ਤੁਹਾਡੇ ਨਾਲ ਬਹੁਤ ਲੜਾਈ ਹੋਈ ਆ ਭੱਜਣ ਤੋਂ ਪਹਿਲਾਂ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਸਾਡੇ ਸੁਣਨ ਚ ਆਈ ਜੀ, ਠੀਕ ਆ ਨਾ। ਮੈਂ ਤੇ ਕੋਰਟ 'ਚ ਸੀ, ਮੋਹਾਲੀ ਕੋਰਟ ਦੇ ਵਿੱਚ ਸੀਗਾ, ਤੇ ਸੁਣਨ ਚ ਆਇਆ ਜਾਂ ਕਿੰਨੇ ਕਿਹਾ ਤੇ ਕੋਈ ਆਹਮੋ ਸਾਹਮਣੇ ਕੋਈ ਗੱਲ ਤੇ ਕਰੇ ਨਾ, ਕੋਈ ਸਾਡੇ ਸਾਹਮਣੇ ਤਾਂ ਕੋਈ ਇਦਾਂ ਦੀ ਗੱਲ ਹੀ ਆਈ। ਪੁਲਿਸ ਨੇ ਵੈਰੀਫਿਕੇਸ਼ਨ ਕੀਤੀ, ਪਿੰਡ ਵਾਲਿਆਂ ਨੇ ਪੂਰਾ ਐਫੀਡੇਵਿਟ ਲਿਖ ਕੇ ਦਿੱਤਾ ਵੀ ਕਦੀ ਕੋਈ ਝਗੜਾ ਨਹੀਂ। ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਇੱਥੇ ਬੈਠੇ ਆ, ਅਮਨਦੀਪ ਕੌਰ ਕੋਈ ਆਮ ਇਨਸਾਨ ਤੇ ਹੈ ਨਹੀਂ ਗੀ, ਉਹ ਸਾਰੀਆਂ ਸਾਡੇ ਜਥੇਬੰਦੀਆਂ ਨੂੰ ਜਾਣਦੀ ਆ, ਹਰੇਕ ਜਗ੍ਹਾ ਮੇਰੇ ਨਾਲ ਜਾਂਦੀ ਰਹੀ ਆ, ਸਾਰੀਆਂ ਨੂੰ ਇਹ ਤੋਂ ਲੈ ਕੇ ਜੜ ਤੱਕ ਚੱਕਦੀ। ਮੇਰੇ ਤੋਂ ਕੋਈ ਸ਼ਿਕਾਇਤ ਹੁੰਦੀ ਕਿਸੇ ਨੂੰ ਦੱਸਦੀ ਤਾਂ ਸੀ, ਉਹਨੇ ਕਦੀ ਕੋਈ ਇਦਾਂ ਦੀ ਗੱਲ ਹੀ ਨਹੀਂ ਕੀਤੀ, ਨਾ ਮੈਂ ਕਦੀ ਕੋਈ ਕੀਤੀ ਆ।
ਇਸੇ ਮੋਰਚੇ ਤੇ ਆਪਾਂ ਜਿੱਥੇ ਬੈਠੇ ਇੱਥੇ ਆਉਂਦੀ ਰਹੀ ਆ। ਬਾਬਾ ਜੀ ਜਾਣਕਾਰ ਆ, ਇੱਥੇ ਆਪਣੇ ਡਰਾਈਵਰ ਸਾਹਿਬ ਆ, ਉਹਨਾਂ ਦੀ ਸਿੰਘਣੀ ਵਾਕਫ ਆ, ਤੇ ਕੋਈ ਗੱਲ ਨਹੀਂ ਉਹਨੇ ਕਦੀ ਇਦਾਂ ਦੀ ਕੀਤੀ। ਐਵੇਂ ਕਹੀਏ ਆਪਾਂ, ਕਹਿਣ ਨੂੰ ਲੋਕੀ ਬਹੁਤ ਜੋ ਮਰਜ਼ੀ ਗੱਲਾਂ ਬਣਾਉਂਦੇ ਰਹਿਣ, ਠੀਕ ਹੈ ਨਾ।
ਸੋ ਬਿਲਕੁਲ ਇਹ ਬਾਬਾ ਕੁਲਜੀਤ ਸਿੰਘ ਜੀ ਸੀ ਜਿਨ੍ਹਾਂ ਦਾ ਕਹਿਣਾ ਕਿ ਉਸ ਦਿਨ ਜਿਸ ਤਰੀਕੇ ਦੇ ਨਾਲ ਬੀਬੀ ਅਮਨਦੀਪ ਕੌਰ ਘਰੋਂ ਚਲੀ ਗਈ ਸੀਗੀ, ਇਸ ਨੂੰ ਲੈ ਕੇ ਸ਼ੱਕ ਜਿਹੜਾ ਆ ਬਹੁਤ ਪੱਖਾਂ ਨੂੰ ਲੈ ਕੇ ਜਾਂਚ ਕੀਤੀ ਜਾ ਸਕਦੀ ਹੈ ਕਿ ਸ਼ਾਇਦ ਉਹ ਅੰਮ੍ਰਿਤਪਾਲ ਦੀ ਪਾਰਟੀ ਜਿਹੜੀ ਆ ਵਾਰਿਸ ਪੰਜਾਬ ਦੇ ਵਿੱਚ ਜਾ ਕੇ ਰਲ ਚੁੱਕੀ ਹੈ, ਜਾਂ ਫਿਰ ਜੋ ਸਬੂਤ ਉਸਦੇ ਕੋਲ ਸੀਗੇ ਉਸ ਚੀਜ਼ ਨੂੰ ਲੈ ਕੇ ਉਸਦੇ ਵੱਲੋਂ ਉਹਨਾਂ ਲੋਕਾਂ ਦੇ ਨਾਲ ਸੈਟਲਮੈਂਟ ਕੀਤੀ ਗਈ ਹੈ, ਜਾਂ ਫਿਰ ਉਸਦਾ ਕੋਈ ਹੋਰ ਅਫੇਅਰ ਸੀਗਾ ਜਿਸ ਦੇ ਨਾਲ ਉਹ ਭੱਜ ਚੁੱਕੀ ਹੈ। ਇੱਥੇ ਇਹਨਾਂ ਦਾ ਇਹ ਵੀ ਕਹਿਣਾ ਕਿ ਜੇਕਰ ਇਸ ਤਰੀਕੇ ਦੀ ਕੋਈ ਵੀ ਗੱਲਬਾਤ ਨਿਕਲ ਕੇ ਸਾਹਮਣੇ ਆਊਗੀ ਤਾਂ ਇਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਉਸ ਨੂੰ ਛੱਡ ਦਿੱਤਾ ਜਾਏਗਾ। ਉਹ ਆਪਣੀ ਜ਼ਿੰਦਗੀ ਤੇ ਜੋ ਮਰਜ਼ੀ ਕਰੇ, ਆਪਣੇ ਆਪਣੇ ਲਈ ਕਰੇਗੀ, ਇਹਨਾਂ ਦਾ ਉਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਕੈਮਰਾ ਅਸ਼ੋਕ ਦੇ ਨਾਲ ਮੈਂ ਵਿਕਾਸ, Nirpakh Post.